ਅੱਜ ਆਪਾਂ ਪਹੁੰਚੇ ਹਾਂ ਫਿਰੋਜ਼ਪੁਰ ਦੇ ਪਿੰਡ ਅਟਾਰੀ। ਇੱਥੇ ਅਕਾਈ ਕੰਪਨੀ ਦਾ 1 ਟਨ AC ਲੱਗਿਆ ਆ। ਹੁਣ AC ਅਲੋਪ ਜਿਹੇ ਹੋ ਗਏ ਆ। ਪਹਿਲਾਂ ਪਿੱਛੇ ਜਾਂ ਤਕਰੀਬਨ 5-7 ਸਾਲ ਪਹਿਲਾਂ ਬਹੁਤ AC ਵਿਕੇ ਸੀਗੇ। ਸਸਤਾ AC ਸੀਗਾ ਤੇ ਮੇਡ ਇਨ ਟੋਕੀਓ ਦਾ ਬਣਿਆ ਹੋਇਆ। ਤੇ ਹੁਣ ਇਸ AC ਨੂੰ ਪ੍ਰੋਬਲਮ ਇਹ ਹੈ ਕਿ ਵੀ ਪਹਿਲਾਂ ਜਿੰਨੀ ਕੂਲਿੰਗ ਨਹੀਂ ਕਰਦਾ। ਪਿਛਲੇ ਸਾਲ ਇਹਨੂੰ ਦਿੱਕਤ ਆਈ ਸੀ, ਇਹਦੇ 'ਚੋਂ ਗੈਸ ਨਿਕਲ ਗਈ ਸੀ ਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਗੈਸ ਭਰੀ ਗਈ। ਅੱਜ ਆਪਾਂ ਇਹ ਚੈੱਕ ਕਰਕੇ ਵੇਖ ਰਹੇ ਹੈਗੇ ਆ ਵੀ ਜਿਹੜੀ ਗੈਸ ਡੁਪਲੀਕੇਟ ਤੇ ਓਰੀਜਨਲ ਦੇ ਵਿੱਚ ਕਿੰਨਾ ਫਰਕ ਹੁੰਦਾ। ਬਾਕੀ ਆਪਣੇ ਕੋਲ ਕੁਝ ਕਲਿੱਪ ਹੈਗੇ ਆ, ਉਹ ਤੁਹਾਨੂੰ ਦਿਖਾ ਦਿੰਨੇ ਆ। ਹੁਣ ਇਸ AC ਦੇ ਵਿੱਚ ਇੱਕ ਤਾਂ ਇੰਸੂਲੇਸ਼ਨ ਜਿਹੜੀ ਹੈ ਸਾਰੀ ਉਤਰੀ ਹੋਈ ਆ ਤੇ ਇਹਨੂੰ ਵੀ ਆਪਾਂ ਟੇਪ ਕਰਾਂਗੇ। ਤੇ ਦੂਜਾ ਨੰਬਰ ਹੁਣ ਜਿਹੜਾ ਇਹਦਾ ਗ੍ਰਿਲ ਦਾ ਟੈਂਪਰੇਚਰ ਹੈ, ਉਹ ਵੀ ਪੂਰਾ ਜ਼ਿਆਦਾ ਡਾਊਨ ਨਹੀਂ ਜਾ ਰਿਹਾ ਹੈਗਾ ਤੇ ਇਹ ਵੀ ਆਪਾਂ ਚੈੱਕ ਕਰਦੇ ਪਏ ਆ। ਤੇ ਇਹਦੇ ਵਿੱਚ R22 gas ਪਈ ਹੋਈ ਆ, 1 ਟਨ ਜਿਹੜਾ ਇਹ AC ਆ। ਪਹਿਲਾਂ ਤਾਂ ਉੱਪਰ ਵਾਲੀ ਜਿਹੜੀ ਸਾਈਡ ਦੀ ਇੰਸੂਲੇਸ਼ਨ ਉਤਰੀ ਸੀਗੀ ਤੇ ਉਹਨੂੰ ਆਪਾਂ ਉਹਦੇ ਉੱਪਰ ਟੇਪ ਕਰ ਦਿੰਦੇ ਹਾਂ। ਇੰਸੂਲੇਸ਼ਨ ਤਕਰੀਬਨ ਥੱਲੇ ਠੀਕ ਹੈਗੀ ਆ, ਪਰ ਟੇਪ ਦੀ ਵਜ੍ਹਾ ਕਰਕੇ ਉਹ ਸਾਰੀ ਡੰਡ ਲੱਥੀ ਪਈ ਹੈ। ਹੁਣ ਇੱਕ ਤਾਂ ਇਹ AC ampere ਜ਼ਿਆਦਾ ਲੈ ਰਿਹਾ ਹੈਗਾ ਤੇ ਦੂਜਾ ਨੰਬਰ ਬੈਕ ਪ੍ਰੈਸ਼ਰ ਵੀ ਜ਼ਿਆਦਾ ਦਿਖਾ ਰਿਹਾ ਹੈਗਾ। ਹੁਣ ਅੱਜ ਕੱਲ੍ਹ ਗੈਸ ਜਿਹੜੀ ਹੈ ਨਾ ਡੁਪਲੀਕੇਟ ਬਹੁਤ ਵਿਕਦੀ ਹੈਗੀ ਆ। ਸਸਤੇ ਗੈਸ ਪਾਉਣ ਦੇ ਚੱਕਰਾਂ ਦੇ ਵਿੱਚ, ਕੁਝ ਕੁ ਆਪਾਂ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਜੋ ਰੇਟ ਦੇ ਵਿੱਚ ਆਪਾਂ ਵਾਧਾ ਘਾਟਾ ਕਰਦੇ ਹਾਂ, ਤੇ ਫਿਰ ਮਕੈਨਿਕ ਵੀ ਕੀ ਕਰੇਗਾ? ਮਕੈਨਿਕ ਵੀ ਫਿਰ ਉਹੀ ਸੋਚੇਗਾ। ਜੇ ਤੁਸੀਂ ਸੋਚੋਗੇ ਵੀ ਆਪਾਂ ਸਸਤੀ ਗੈਸ ਪਵਾ ਲਈਏ, ਜਿਹੜਾ ਕੰਮ ਵੱਧ ਰੇਟਾਂ ਦੇ ਵਿੱਚ ਹੋਣ ਵਾਲਾ, ਜੇ ਤੁਸੀਂ ਸਸਤੇ ਵੱਲ ਜਾਓਗੇ, ਫਿਰ ਮਕੈਨਿਕ ਤਾਂ ਸਸਤੀ ਗੈਸ ਪਾਊਗਾ। ਜੇ ਕੋਈ ਤੁਸੀਂ ਮਕੈਨਿਕ ਬੁਲਾਉਂਦੇ ਹੋ ਨਾ, ਤਾਂ ਉਹਦੇ ਨਾਲ ਇਹ ਗੱਲ ਕਰਿਆ ਕਰੋ ਵੀ ਸਾਨੂੰ ਗੈਸ ਓਰੀਜਨਲ ਚਾਹੀਦੀ ਆ, ਕੋਈ 500-700 ਜਿਹੜਾ ਵੀ ਹਜ਼ਾਰ ਬਣੇਗਾ ਅਸੀਂ ਵੱਧ ਭਰ ਦਾਂਗੇ, ਤੇ ਘੱਟ ਜਿਹੜਾ ਸਸਤੇ ਵਾਲਾ ਕੰਮ ਨਾ ਕਰਵਾਇਆ ਕਰੋ, ਉੱਥੇ ਤੁਹਾਨੂੰ ਦਿੱਕਤ ਆਏਗੀ। ਹੁਣ ਇਸ AC ਦੀ ਜਿੰਨੀ ਗੈਸ ਇਹਦੇ ਵਿੱਚ ਭਰੀ ਗਈ ਸੀ, ਉਹ ਸਾਰੀ ਗੈਸ ਨੂੰ ਆਪਾਂ ਕੱਢ ਦੇਵਾਂਗੇ, ਕਿਉਂਕਿ ਰਿਜ਼ਲਟ ਜੇ ਆਪਾਂ ਸਹੀ ਤਰੀਕੇ ਨਾਲ ਵੇਖਣਾ ਹੈਗਾ, ਜੇ ਆਪਾਂ ਵੈਸੇ ਟੱਕਰਾਂ ਮਾਰੀ ਜਾਵਾਂਗੇ ਤੇ ਉਹਦੇ ਨਾਲ ਵੀ ਆਪਾਂ ਨੂੰ ਦਿੱਕਤ ਆਏਗੀ, ਕਿਉਂਕਿ ਕਿਸੇ ਦਾ ਆਪਾਂ ਨੂੰ ਕੋਈ ਪਤਾ ਨਹੀਂ ਵੀ ਕਿਹੜੀ ਗੈਸ ਪਾ ਰਿਹਾ ਹੈਗਾ, ਕਿੰਨੇ ਨੰਬਰ ਦੀ ਪਾ ਰਿਹਾ ਹੈਗਾ। ਤੇ ਆਪਾਂ ਨੂੰ ਇਸ ਕਰਕੇ ਇਹ ਗੈਸ ਕੱਢਣੀ ਵੀ ਜ਼ਰੂਰੀ ਸੀਗੀ, ਕਿਉਂਕਿ ਇਹਦਾ ਰਿਜ਼ਲਟ ਆਪਾਂ ਨੂੰ ਗੈਸ ਕੱਢੇ ਤੋਂ ਬਿਨਾਂ ਕਲੀਅਰ ਨਹੀਂ ਸੀ ਹੋਣਾ। ਹੁਣ ਆਪਾਂ ਇਹਦੀ ਜਿਹੜੀ ਗੈਸ ਕੱਢ ਕੇ ਤੇ ਸਿਸਟਮ ਨੂੰ ਆਪਾਂ ਵੈਕਿਊਮ ਜਿਹੜਾ ਕਰਵਾ ਦਿੱਤਾ ਹੈਗਾ, ਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਦੁਬਾਰਾ ਆਪਾਂ ਗੈਸ ਰੀਫਿਲ ਕਰਦੇ ਪਏ ਹਾਂ। R22 ਇਹਦੇ ਵਿੱਚ ਆਪਾਂ ਗੈਸ ਪਾ ਰਹੇ ਹੈਗੇ ਹਾਂ।
ਧੁੱਪ ਤਾਂ ਹੱਦ ਤੋਂ ਜ਼ਿਆਦਾ ਹੋਈ ਪਈ ਆ। ਆਹ ਸਾਹਮਣੇ ਸੂਰਜ ਤਿੱਖਾ ਲੱਗਾ। ਗਰਮੀ ਅੱਤ ਦੀ।
ਇੰਸੂਲੇਸ਼ਨ ਦੇ ਉੱਪਰਲੇ ਬੰਨੋਂ ਜਿੰਨੀ ਵੀ ਟੇਪ ਉਤਰੀ ਹੋਈ ਸੀਗੀ ਤੇ ਉਹ ਆਪਾਂ ਸਾਰੀ ਜਿਹੜੀ ਇੰਸੂਲੇਸ਼ਨ ਟੇਪ ਉਹ ਕਰ ਦਿੱਤੀ ਹੈਗੀ ਆ। ਇਹਦੇ ਨਾਲ ਵੀ ਬਹੁਤ ਜ਼ਿਆਦਾ ਅਸਰ ਪੈ ਜਾਂਦਾ ਹੈ, ਕੂਲਿੰਗ ਜਿਹੜੀ ਆ ਵਧੀਆ ਤਰੀਕੇ ਨਾਲ ਹੋਣ ਲੱਗ ਪੈਂਦੀ ਹੈ।
ਹੁਣ AC ਦੇ ਵਿੱਚ ਜਿਹੜੀ ਗੈਸ ਸੀਗੀ ਉਹ ਆਪਾਂ ਲਗਭਗ ਪੂਰੀ ਕਰ ਦਿੱਤੀ। ਐਂਪੀਅਰ ਵੀ ਥੋੜ੍ਹੇ ਜਿਹੇ ਘੱਟ ਗਏ ਆ, ਬੈਕ ਪ੍ਰੈਸ਼ਰ ਵੀ ਅੱਗੇ ਨਾਲੋਂ ਘੱਟ ਗਿਆ ਤੇ ਜਿਹੜੀ ਰਿਟਰਨ ਹੈ ਉਹ ਵੀ ਅੱਗੇ ਨਾਲੋਂ ਕਾਫੀ ਜ਼ਿਆਦਾ ਡਾਊਨ ਹੋ ਚੁੱਕੀ, ਕਿਉਂਕਿ ਪਹਿਲਾਂ ਤਾਂ ਤਕਰੀਬਨ 29 'ਤੇ ਹੀ, ਹੁਣ ਇਸ ਟਾਈਮ 25 ਦੇ ਉੱਪਰ ਟੈਂਪਰੇਚਰ ਸ਼ੋਅ ਹੋ ਰਿਹਾ। ਤੇ ਇੱਕ ਇਸ AC ਦੇ ਆਊਟਡੋਰ ਦੇ ਵਿੱਚ ਨਾ ਕਾਫੀ ਜ਼ਿਆਦਾ ਮਿੱਟੀ ਸੀਗੀ ਤੇ ਇਹਨੂੰ ਵੀ ਆਪਾਂ ਹੁਣ ਖੋਲ੍ਹ ਕੇ ਤੇ ਚੰਗੀ ਤਰ੍ਹਾਂ ਇਹਦੀ ਸਰਵਿਸ ਕਰ ਦਿੰਦੇ ਹਾਂ, ਕਿਉਂਕਿ ਹੁਣ ਆਏ ਆ ਤੇ ਵਾਰ-ਵਾਰ ਜਿਹੜੇ ਉਹ ਚੱਕਰ ਲਾਉਣ ਨਾਲੋਂ ਚੰਗਾ ਵੀ ਆਪਾਂ ਇੱਕ ਵਾਰੀ 'ਚ ਇਹ ਕੰਮ ਜਿਹੜਾ ਨਾ ਕੰਪਲੀਟ ਕਰਕੇ ਜਾਈਏ। ਹੁਣ ਇਹਦੀ ਫੈਨ ਮੋਟਰ ਆਪਾਂ ਬਾਹਰ ਕੱਢ ਲਈ ਹੈਗੀ ਆ ਤੇ ਇਹਦੇ ਵਿੱਚ ਜਿੰਨੀ ਵੀ ਡਸਟ ਹੈ ਉਹ ਆਪਾਂ ਬਾਹਰ ਕੱਢ ਦਿਆਂਗੇ, ਚੰਗੀ ਤਰ੍ਹਾਂ ਇਹਦੀ ਸਫਾਈ ਵੀ ਕਰ ਦਿੰਦੇ ਹਾਂ। ਗੈਸ ਪੂਰੀ ਕਰਕੇ AC ਨੂੰ ਔਨ ਕਰ ਦਿੱਤਾ ਤੇ ਅੱਗੇ ਨਾਲੋਂ ਜਿਹੜੀ ਇਹਦੀ ਕੂਲਿੰਗ ਵੀ ਫਸਟ ਕਲਾਸ ਹੋ ਰਹੀ ਹੈਗੀ ਆ। ਟੈਂਪਰੇਚਰ ਤੇ ਹੀਟ ਜਿਹੜੀ ਉਹ ਵੀ ਪ੍ਰੋਪਰ ਆ ਰਹੀ ਹੈਗੀ ਆ। ਐਂਪੀਅਰ ਅੱਗੇ ਨਾਲੋਂ ਵੀ ਡਾਊਨ ਹੋ ਗਏ ਆ। ਰਿਟਰਨ ਟੈਂਪਰੇਚਰ ਹੌਲੀ ਹੌਲੀ ਘਟ ਰਿਹਾ ਹੈਗਾ, ਕਿਉਂਕਿ ਥੋੜ੍ਹਾ ਜਿਹਾ ਸਮਾਂ ਲੱਗਦਾ ਹੈਗਾ ਉਹਦੇ ਨਾਲ ਜਿਹੜਾ ਬਾਕੀ ਸਾਰਾ ਕੰਮ ਕੰਪਲੀਟ। ਤੇ ਜਿਹੜੀ ਇਹ ਸਾਰੀ ਕਮੀ ਨਿਕਲੀ ਸੀਗੀ ਗੈਸ ਦੀ, ਕਿਉਂਕਿ ਗੈਸ ਦੇ ਵਿੱਚ ਬਹੁਤ ਤਰ੍ਹਾਂ ਦੇ ਮਿਕਸਚਰ ਆਉਂਦੇ ਨੇ।